ਅਸੀਂ ਅੱਜ ਪਹੁੰਚੇ ਹੋਏ ਹਾਂ ਮੋਗਾ ਦੇ ਵਾਰਡ ਨੰਬਰ 8 ਦੇ ਵਿੱਚ, ਜੋ ਕਿ ਮੋਗਾ ਦੇ ਮੌਜੂਦਾ ਮੇਅਰ ਬਲਜੀਤ ਸਿੰਘ ਚਾਨੀ ਦਾ ਆਪਣਾ ਵਾਰਡ ਹੈ। ਔਰ ਇਹ ਵੀ ਦੱਸਦੇ ਹਾਂ ਕਿ ਬਲਜੀਤ ਸਿੰਘ ਚਾਨੀ ਪੰਜਾਬ ਦੇ ਪਹਿਲੇ ਆਪ ਮੇਅਰ ਨੇ ਤੇ ਮੋਗਾ ਕਾਰਪੋਰੇਸ਼ਨ ਹੈ ਜਿਹੜੀ, ਉਹ ਪੰਜਾਬ ਦੀਆਂ ਸਭ ਤੋਂ ਅਮੀਰ ਕਾਰਪੋਰੇਸ਼ਨਾਂ ਦੇ ਵਿੱਚੋਂ ਇੱਕ ਗਿਣੀ ਜਾਂਦੀ ਹੈ। ਸੋ ਅੱਜ ਉਹਨਾਂ ਦੇ ਵਾਰਡ ਦੇ ਹਾਲਾਤ ਦਿਖਾਉਣ ਵਾਸਤੇ ਤੁਹਾਨੂੰ ਆਏ ਆ। ਇੱਥੋਂ ਦੇ ਲੋਕ ਹੈ ਜਿਹੜੇ ਇਸ ਗੱਲ ਨੂੰ ਲੈ ਕੇ ਕਾਫੀ ਪਰੇਸ਼ਾਨ ਹੈ। ਅਸੀਂ ਬਿਲਕੁਲ ਖੜੇ ਆ ਮੋਗਾ ਲੁਧਿਆਣਾ ਜੀਟੀ ਰੋਡ ਤੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਜੀਟੀ ਰੋਡ ਲੰਘ ਰਿਹਾ ਹੈ ਤੇ ਜੀਟੀ ਰੋਡ ਤੋਂ ਸਿਰਫ 20 ਮੀਟਰ ਦੂਰ ਅਸੀਂ ਖੜੇ ਆ ਤੇ 20 ਮੀਟਰ ਦੂਰ ਦਾ ਹਾਲ ਤੁਹਾਨੂੰ ਦਿਖਾਉਂਦੇ ਆ ਕਿ ਸੀਵਰੇਜ ਦੇਖ ਲਓ ਤੁਸੀਂ ਕਿਸ ਤਰ੍ਹਾਂ ਓਵਰਫਲੋ ਹੋਇਆ ਹੋਇਆ ਹੈ ਤੇ ਇਹ ਪਾਣੀ ਜਿਹੜਾ ਇਸ ਗਲੀ ਦਾ ਸਾਰਾ ਇਸ ਖਾਲੀ ਪਲਾਟ ਦੇ ਵਿੱਚ ਜਾ ਰਿਹਾ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਵੀ ਇਹ ਖਾਲੀ ਪਲਾਟ ਹੈ ਜਿਹੜਾ, ਇਹਦੇ ਵੀ ਸ਼ਾਟ ਦਿਖਾ ਦੇਣ ਤੁਹਾਨੂੰ। ਇਸ ਖਾਲੀ ਪਲਾਟ ਦੇ ਵਿੱਚ ਜਾ ਕੇ ਪਾਣੀ ਹੈ ਜਿਹੜਾ ਉਹ ਜਮ੍ਹਾਂ ਹੋ ਰਿਹਾ ਹੈ, ਜਿਹਦੇ ਕਾਰਨ ਬਹੁਤ ਸਾਰੀਆਂ ਬਿਮਾਰੀਆਂ ਹੋਣ ਦਾ ਵੀ ਖਤਰਾ ਜਿਹੜਾ ਇੱਥੇ ਬਣਿਆ ਹੋਇਆ ਹੈ। ਸੋ ਆਪਾਂ ਜਾਣਾਂਗੇ ਕਿ ਕੀ ਵਜ੍ਹਾ ਹੈ ਕਿ ਕਿਸ ਕਾਰਨ ਜਿਹੜਾ ਹੈਗਾ ਇਹ ਗਲੀ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਗਲੀ ਦੇ ਵਿੱਚ ਸ਼ੁਰੂ ਤੋਂ ਲੈ ਕੇ ਹੀ ਸਿਰੇ ਤੱਕ ਦੇ ਕਿਸ ਤਰ੍ਹਾਂ ਘਾਹ ਫੂਸ ਹੈ ਜਿਹੜਾ ਉੱਗਿਆ ਹੋਇਆ ਹੈ ਤੇ ਕੋਈ ਵੀ ਸਫਾਈ ਨਾਂ ਦੀ ਚੀਜ਼ ਇੱਥੇ ਜਿਹੜੀ ਨਹੀਂ ਦਿਖ ਰਹੀ। ਸੋ ਮੁਹੱਲਾ ਨਿਵਾਸੀ ਇੱਥੇ ਇਕੱਠੇ ਹੋਏ ਆ। ਇਸ ਗਲੀ ਦੇ ਵਿੱਚ 5-6 ਘਰ ਹੈ। ਸੋ ਉਹਨਾਂ ਘਰਾਂ ਦੇ ਲੋਕ ਆ ਜਿੰਨੇ ਕੁ ਘਰਾਂ ਦੇ ਵਿੱਚ ਹਾਜ਼ਰ ਸੀ, ਉਹ ਇੱਥੇ ਖੜੇ ਆ। ਸੋ ਆਪਾਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਵਜ੍ਹਾ ਹੈ, ਕਿਸ ਕਾਰਨ ਜਿਹੜੀ ਇਸ ਗਲੀ ਦੀ ਹਾਲਤ ਇੰਨੀ ਮਾੜੀ ਹੈ, ਜੋ ਕਿ ਮੋਗਾ ਲੁਧਿਆਣਾ ਰੋਡ ਤੇ ਪੈਂਦੀ ਹੈ ਤੇ ਮੇਅਰ ਬਲਜੀਤ ਸਿੰਘ ਚਾਨੀ ਦੇ ਆਪਣੇ ਵਾਰਡ ਦੀ ਗਲੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਮੈਂ ਦੇਖਿਆ ਕਿ ਤੁਹਾਡੀ ਗਲੀ ਦਾ ਬੜਾ ਬੁਰਾ ਹਾਲ ਹੈ, ਸੀਵਰੇਜ ਵੀ ਬੜੇ ਜਿਹੜੇ ਓਵਰਫਲੋ ਹੋਏ ਪਏ ਆ। ਇਹ ਕਿੰਨੀ ਦੇਰ ਤੋਂ ਸਮੱਸਿਆ ਸੀਵਰੇਜ ਦੀ?
ਭਰੇ ਪਏ ਆ ਜੀ। ਇਹਨੂੰ ਜੀ 4-5 ਸਾਲ ਹੋ ਚੱਲਿਆ ਜੀ।
4-5 ਸਾਲ
ਸਾਲ।
ਇਹ ਚੱਲ ਰਹੇ ਆ ਕਿ ਬੰਦ ਪਏ ਆ?
ਬੰਦ ਪੈ ਜੀ। ਅਸੀਂ ਸੜਕ ਸਿਰਫ ਨਾਲੀ ਤੋੜ ਕੇ ਅਸੀਂ ਵਿਹਲੇ ਪਲਾਟ 'ਚ ਪਾਣੀ ਕੱਢ ਕੇ ਤੇ ਅਸੀਂ ਉਹਦਾ ਗੁਜ਼ਾਰਾ ਕਰ ਰਹੇ ਹਾਂ।
5 ਸਾਲ ਤੋਂ ਹੀ ਬੰਦ ਪਏ ਆ ਜੀ?
ਹਾਂਜੀ।
ਬਿਲਕੁਲ ਨਹੀਂ ਚੱਲਦੇ ਪਏ?
ਨਹੀਂ ਜੀ, ਨਹੀਂ।
ਤੇ ਇਹ ਪਾਣੀ ਹੈ ਜਿਹੜਾ ਇਹ ਸਾਰਾ ਸਾਹਮਣੇ ਪਲਾਟ ਦੇ ਵਿੱਚ ਜਾ ਰਿਹਾ?
ਪਲਾਟ ਦੇ ਵਿੱਚ ਜਾ ਰਿਹਾ ਜੀ।
ਓਕੇ, ਇਹ ਕਿਹਦਾ ਪਲਾਟ ਹੈ?
ਇਹ ਪਲਾਟ ਜੀ ਹੈਗੇ ਆਪਣੇ ਦੇ ਹਾਂਗਕਾਂਗ 'ਚ ਬੰਦੇ ਰਹਿੰਦੇ ਆ ਉਹਨਾਂ ਦਾ ਜੀ। ਬੰਦੇ ਹੈਗੇ ਚੰਦਾਂ ਦੇ ਤੇ ਰਹਿੰਦੇ ਉਹ ਹਾਂਗਕਾਂਗ 'ਚ ਨੇ।
ਤੇ ਜੇ ਕੱਲ ਨੂੰ ਆ ਕੇ ਉਹਨਾਂ ਨੇ ਆਪਦਾ ਕਬਜ਼ਾ ਲੈ ਲਿਆ ਫੇਰ?
ਤੇ ਫਿਰ ਸਾਡੇ ਇੱਥੇ ਬਿਮਾਰੀ, ਪਾਣੀ ਸਾਡੇ ਘਰਾਂ 'ਚ ਵੜੂਗਾ, ਸਾਰਾ ਕੁਝ ਹੋਊਗਾ ਜੀ, ਅਸੀਂ ਇੱਥੇ ਬਿਮਾਰ ਹੋਵਾਂਗੇ, ਮਰਾਂਗੇ।
ਇਹ ਕੀ ਵਜ੍ਹਾ ਕੀ ਹੈ ਜੀ ਇਹ? ਕਿਉਂਕਿ ਵੇਖੋ ਬਿਲਕੁਲ ਮੇਨ ਰੋਡ ਤੇ ਬੈਠੇ ਹੋ ਤੁਸੀਂ ਤੇ ਮੇਨ ਰੋਡ ਕਿਉਂਕਿ ਮੋਗੇ ਸ਼ਹਿਰ ਦੀ ਦਿੱਖ ਜਿਹੜੀ ਇਹਦੇ ਚ ਇਸ ਚੀਜ਼ ਨਾਲ ਬਣਦੀ ਆ, ਔਰ ਸਾਡੇ ਐਮਐਲਏ ਜਾਂ ਚਾਨੀ ਸਾਹਿਬ ਜਿਹੜੇ ਮੇਅਰ ਹੈਗੇ ਆ, ਉਹ ਮੋਗੇ ਨੂੰ ਸੁੰਦਰ ਬਣਾਉਣ ਦੀ ਗੱਲ ਕਰਦੇ ਆ, ਸਾਫ਼ ਸੁਥਰਾ ਬਣਾਉਣ ਦੀ ਗੱਲ ਕਰਦੇ ਆ।
ਹਾਂਜੀ।
ਤੇ ਬਿਲਕੁਲ ਜੀਟੀ ਰੋਡ ਦੇ ਨਾਲ ਹੈ ਜਿਹੜਾ ਇਹ ਹਾਲਾਤ ਹੈ, ਕੀ ਵਜ੍ਹਾ ਇਹਦੀ?
ਕੰਪਲੇਂਟਾਂ ਵੀ ਕਰਾ ਲਈਆਂ ਜੀ, ਬੰਦੇ ਵੀ ਸੱਦ ਲਿਆ, ਸਭ ਕੁਝ ਕਰ ਲਿਆ। ਇੱਥੇ ਉਹ ਇੱਕ ਮਸ਼ੀਨ ਜੀ ਲਿਆਉਂਦਾ, ਮਾੜਾ ਜਿਹਾ ਪਾਣੀ 2 ਮਿੰਟ ਚਲਾ ਕੇ ਉਹਨੂੰ ਪਾਣੀ ਜਿਹਾ ਕੱਢ ਕੇ ਤੇ ਤੁਰ ਜਾਂਦੇ, ਲਓ ਜੀ ਸਾਫ਼ ਹੋ ਗਿਆ।
ਤੇ ਫੇਰ ਚੱਲ ਪੈਂਦਾ ਪਾਣੀ?
ਪਾਣੀ ਚੱਲਣਾ ਕਾਹਦਾ ਜੀ, ਉਹ ਗਟਰ ਅੱਗੋਂ ਬੰਦ ਹੈ ਜੀ। ਉਹ ਬੋਗ ਜਿੰਨਾ ਚਿਰ ਉਹ ਨਹੀਂ ਖੁੱਲਦਾ, ਓਨਾ ਚਿਰ ਸਾਡਾ ਪਾਣੀ ਨਹੀਂ ਨਿਕਲ ਸਕਦਾ ਕਿਸੇ ਪਾਸੇ ਵੀ।
ਤੇ ਉਹ ਗਟਰ ਕਿਉਂ ਨਹੀਂ ਖੁਲਵਾ ਰਹੇ ਫਿਰ?
ਉਹ ਉਧਰਲਾ ਸੀਵਰੇਜ ਪਿਆ, ਇੱਧਰਲਾ ਪਿਆ, ਉਧਰਲਾ ਪਿਆ, ਉਹ ਵੀ ਉੱਥੇ ਉਹਨੇ ਬੰਦ ਕੀਤਾ ਸੀਗਾ, ਉਹ ਮੁੜ ਕੇ ਖੋਲ੍ਹਿਆ ਨਹੀਂ ਕਿਸੇ ਨੇ ਜੀ।
ਅੱਛਾ, ਉਹ ਸੜਕ ਦੇ ਥੱਲੇ ਆਇਆ ਹੋਇਆ?
ਸੜਕ ਦੇ ਥੱਲੇ ਆਇਆ ਵਾ ਜੀ।
ਓਕੇ।
ਤੇ ਬਹੁਤ ਵਾਰੀ ਕਹਿ ਰਿਹਾ, ਉਹ ਕਹਿੰਦੇ ਜੀ, ਕਦੇ ਕਹਿੰਦੇ ਵੱਡੀ ਮਸ਼ੀਨ ਆਊਗੀ ਜੀ, ਕਦੇ ਕਹਿੰਦੇ ਜੀ ਆਹ ਫਲਾਣਾ ਆਊਗਾ ਜੀ, ਫਲਾਣਾ ਆਊਗਾ, ਕਰ ਦਿਆਂਗੇ ਸਾਫ਼, ਕੋਈ ਕਰਦਾ ਹੀ ਨਹੀਂ ਜੀ।
ਓਕੇ, ਕੋਈ ਵਜ੍ਹਾ ਕੀ ਹੈ ਇਹਦੀ? ਕਿਉਂਕਿ ਇਹ ਤਾਂ 5 ਸਾਲ ਦਾ ਤਾਂ ਬੜਾ ਲੰਬਾ ਅਰਸਾ ਹੁੰਦਾ ਹੈ।
ਤੁਹਾਨੂੰ ਦੱਸਿਆ ਜੀ, ਬੜੀਆਂ ਕੰਪਲੇਂਟਾਂ ਵੀ ਕਰ ਲਈਆਂ, ਕਹਿ ਵੀ ਲਿਆ, ਆਪ ਜਾ ਕੇ ਘਰਾਂ ਸਾਰਿਆਂ ਘਰਾਂ ਵਾਲਿਆਂ ਨੇ ਇਹਨੂੰ ਵੀ ਕਹਿ ਲਿਆ, ਸਭ ਕੁਝ ਕਰ ਲਿਆ ਜੀ, ਕੋਈ ਉੱਤਾ ਨਹੀਂ ਵਾਚਦਾ ਜੀ।
ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ। ਮਾਤਾ ਜੀ, ਕੀ ਵਜ੍ਹਾ ਇਹ ਜਿਹੜੀ ਇਸ ਤਰ੍ਹਾਂ ਇੰਨਾ ਬੁਰਾ ਹਾਲ ਹੈ ਇੱਥੇ?
ਇਹ 4-5 ਸਾਲ ਹੋ ਗਏ, 4-5 ਸਾਲ ਹੋ ਗਏ ਇਹਨੂੰ। ਇੱਧਰ ਪਾਣੀ ਗਟਰ ਭਰੇ ਰਹਿੰਦੇ ਹਨ।
ਅੱਛਾ।
ਪਾਣੀ ਇਹ ਪਲਾਟ ਵਿੱਚ ਜਾਂਦਾ ਹੈਗਾ, ਖਾਲੀ ਪਲਾਟ ਵਿੱਚ।
ਤੇ ਉਹਦੇ ਕਰਕੇ ਫਿਰ ਤੁਹਾਨੂੰ ਬਿਮਾਰੀਆਂ ਵਗੈਰਾ ਦਾ
ਹਾਂ, ਬਿਮਾਰੀਆਂ ਵੀ ਲੱਗ ਸਕਦੀਆਂ।
ਕਿਸੇ ਨੂੰ ਕੋਈ ਹੋਈ ਤਾਂ ਨਹੀਂ ਗੰਭੀਰ ਬਿਮਾਰੀ?
ਨਹੀਂ, ਹਜੇ ਤਾਂ ਨਹੀਂ ਹੋਈ ਹੈਗੀ, ਜਾਂ ਹੁਣ ਪਾਣੀ ਬੰਦ ਹੈਗਾ ਫਿਰ ਹੋ ਵੀ ਸਕਦੀ ਹੈਗੀ।
ਹੁਣ ਬਰਸਾਤਾਂ ਦਾ ਟਾਈਮ ਆ ਗਿਆ, ਚੱਲਣਾ ਹੀ ਹੈ।
ਹਾਂ, ਬਰਸਾਤਾਂ ਆ ਜਾਣੀਆਂ ਹੁਣ ਮੁੜ।
ਆ ਪਾਣੀ ਜਮ੍ਹਾਂ ਹੋਊਗਾ।
ਹਾਂ, ਪਾਣੀ ਹੋ ਜਾਣਾ ਜਮਾ।
ਮੈਂ ਦੇਖਿਆ ਇਹਨਾਂ ਬੱਚਿਆਂ ਦੇ ਪੈਰਾਂ ਤੇ ਵੇਖੋ ਕਿੰਨੀਆਂ ਲੱਤਾਂ ਦੇ ਉੱਤੇ ਕਿੰਨਾ ਮੱਛਰ ਹੈ ਜਿਹੜਾ ਉਹ ਮੱਛਰ ਕਾਫੀ ਹੈ ਇੱਥੇ?
ਮੱਛਰ ਬਹੁਤ ਹੈਗਾ, ਹਾਂਜੀ, ਬਹੁਤ ਜ਼ਿਆਦਾ ਹੀ ਹੈਗਾ।
ਬਹੁਤ ਜ਼ਿਆਦਾ ਹੈ।
ਹਾਂਜੀ।
ਹਾਂਜੀ ਮਾਤਾ ਜੀ, ਕੀ ਮੰਗ ਕਰੋਗੇ ਫਿਰ ਤੁਸੀਂ? ਤੁਹਾਡੇ ਤਾਂ ਆਪਦੇ ਵਾਰਡ ਦੇ ਨੇ ਮੇਅਰ ਸਾਹਿਬ।
ਹਾਂਜੀ, ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਜਲਦੀ ਤੋਂ ਜਲਦੀ ਸੀਵਰੇਜ ਸਾਫ਼ ਕੀਤੇ ਜਾਣ, ਬਣਾਏ ਜਾਣ, ਸਾਰਾ ਗੰਦ ਕੱਢਿਆ ਜਾਵੇ। ਸਾਰਾ ਗੰਦ ਬਾਹਰ ਗਲੀ 'ਚ ਖੜਾ ਹੁੰਦਾ ਤੇ ਅਸੀਂ ਉਹ ਬੱਚੇ ਲੰਘਦੇ, ਬੱਚੇ ਬਿਮਾਰ ਹੋ ਜਾਂਦੇ, ਬੁਖਾਰ ਚੜ੍ਹਦਾ ਬੱਚੇ ਨੂੰ ਛੇਤੀ। ਗਲੀ ਸਾਡੀ ਬਣਾਈ ਜਾਵੇ।
ਗਲੀ ਬਣੀ ਨੂੰ ਕਿੰਨੀ ਦੇਰ ਹੋ ਗਈ?
ਇਹਨੂੰ ਤਾਂ 15 ਸਾਲ ਹੀ ਹੋ ਗਏ ਨੇ ਕੋਈ ਬਣੀ ਨੂੰ।
15 ਸਾਲ ਮੈਨੂੰ ਲੱਗਦਾ ਸ਼ਾਇਦ ਤੁਸੀਂ ਦੱਸ ਰਹੇ ਸੀ ਕਲਾਰ ਸਾਹਿਬ ਵੇਲੇ ਬਣੀ।
ਹੋ ਗਏ ਹੋਣਗੇ ਇੰਨੇ ਸਾਲ।
ਕਲਾਰ ਸਾਹਿਬ ਵਾਲੇ ਬਣੀ ਸੀਗੀ, ਉਦੋਂ ਬਾਅਦ
ਕਲਾਰ ਸਾਹਿਬ
ਵਾਲੇ
ਸ਼ਿੰਦਰ ਨੇ ਬਣਾਈ ਸੀਗੀ ਤੇ ਉਦੋਂ ਬਾਅਦ ਨਹੀਂ ਬਣੀ।
ਓਕੇ, ਕਿੰਨਾ ਸਮਾਂ ਹੋ ਗਿਆ ਫਿਰ?
ਇਹਨੂੰ ਹੋ ਗਏ ਜੀ 10 ਸਾਲ ਤਾਂ ਸ਼ਿੰਦਰ ਰਹਿ ਗਿਆ ਜੀ, ਉਦੋਂ ਬਣਾਈ ਸ਼ਿੰਦਰ ਨੇ ਤੇ ਉਦੋਂ ਬਾਅਦ ਹੁਣ 4 ਸਾਲ ਇਹਨੂੰ ਹੋ ਗਏ ਨੇ ਜੀ।
ਅੱਛਾ।
ਤੇ ਉਦੋਂ ਬਾਅਦ ਦੁਬਾਰਾ ਕਿਸੇ ਨੇ ਉੱਤੇ ਨਹੀਂ ਵਾਚਿਆ।
Okay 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 okay.
ਹਾਂਜੀ।
ਤੇ ਫਿਰ ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਇਹੀ ਹੈ ਵੀ ਸਾਡੀ ਗਲੀ ਸਾਫ਼ ਹੋਵੇ, ਸਾਡਾ ਪਾਣੀ ਸਭ ਸੀਵਰੇਜ ਦਾ ਪਾਣੀ ਨਿਕਲੇ। ਬਰਸਾਤਾਂ ਪੈਣੀਆਂ, ਇੱਥੇ ਪਾਣੀ ਖੜੂ, ਸਾਡੇ ਘਰੇ 'ਚ ਬਿਮਾਰੀਆਂ ਉਹ ਕਹੀ ਜਾਂਦੇ ਕਰੋਨਾ ਵੱਧਦਾ ਪਿਆ, ਕਰੋਨਾ ਵੱਧਦਾ ਪਿਆ, ਕਰੋਨਾ ਆਪੇ ਹੀ ਵਧਣਾ ਜੀ ਇੱਥੇ।
ਕਰੋਨਾ ਤਾਂ ਮੈਨੂੰ
ਆ ਨਹੀਂ, ਅੱਜ ਕੱਲ੍ਹ ਤਾਂ ਮਲੇਰੀਆ ਡੇਂਗੂ ਦਾ ਸੀਜ਼ਨ।
ਮਲੇਰੀਆ ਡੇਂਗੂ ਵੀ ਹੈ। ਆਪੇ ਜਦੋਂ ਨਹੀਂ ਸਾਡੇ ਪਾਣੀ ਨਿਕਲਿਆ, ਇੱਥੇ ਮੱਛਰ ਹੋਊਗਾ, ਸਭ ਕੁਝ ਹੋਊਗਾ, ਮਲੇਰੀਆ ਵੀ ਫੈਲੂਗਾ, ਸਾਰਾ ਕੁਝ ਫੈਲੂਗਾ, ਸਾਰੀਆਂ ਬਿਮਾਰੀਆਂ ਫੈਲਣਗੀਆਂ।
ਹਾਂ, ਸਾਰੀਆਂ ਬਿਮਾਰੀਆਂ ਫੈਲ ਜਾਣੀਆਂ।
4 ਸਾਲ ਹੋ ਗਏ, 5 ਸਾਨੂੰ ਮਿੰਨਤਾਂ ਕਰਦਿਆਂ ਨੂੰ, ਕੋਈ ਇੱਥੇ ਉੱਤੇ ਨਹੀਂ ਵਾਚਦਾ।
ਨਾਂ ਜੀ ਕੁਲਜੀਤ ਸਿੰਘ ਆ, ਮੇਰੀ ਇੱਥੇ ਸ਼ਾਪ ਆ ਅਸਾਮ ਲਾਈਟ ਹਾਊਸ।
ਆ ਸਾਹਮਣੇ ਸ਼ਾਪ ਤੁਹਾਡੀ ਹੈ ਆ ਜਿਹੜੀ ਨੁੱਕਰ ਤੇ?
ਹਾਂਜੀ।
ਤੇ ਤੁਸੀਂ ਵੀ ਫਿਰ ਤੁਹਾਨੂੰ ਵੀ ਤਾਂ ਇਹਦਾ ਖਮਿਆਜਾ ਭੁਗਤਣਾ ਪੈ ਰਿਹਾ ਹੋਣਾ?
ਹਾਂਜੀ, ਬਹੁਤ ਜੀ, ਇੱਥੇ ਮੱਛਰ ਬਹੁਤ ਆ, ਸੱਪ ਬਹੁਤ ਆ ਤੇ ਮੁਸ਼ਕ ਬਹੁਤ ਮਾਰਦਾ ਜਦੋਂ ਲੰਘੀਦਾ ਸੀ ਇੱਥੋਂ।
ਓਕੇ।
ਤੇ ਮੇਅਰ ਸਾਹਿਬ ਨੂੰ ਕਈ ਵਾਰੀ ਕਹਿ ਚੁੱਕੇ ਆ, ਉਹਨਾਂ ਦੇ ਦਿਮਾਗ ਵਿੱਚ ਵੀ ਇਹ ਗੱਲ ਪਾਈ ਹੋਈ ਹੈ।
ਓਕੇ।
ਉਹਨਾਂ ਨੂੰ ਇਸ ਬਾਰੇ ਸਾਰੀ ਨੌਲੇਜ ਹੈਗੀ ਆ, ਪਰ ਪਤਾ ਨਹੀਂ ਕੀ ਗੱਲ ਕਰਕੇ ਉਹ ਗਲੀ ਨਹੀਂ ਬਣਾ ਰਹੇ, ਨਾ ਸੀਵਰੇਜ ਦਾ ਕੋਈ ਸਫਾਈ ਹੋ ਰਹੀ ਹੈ।
ਓਕੇ ਓਕੇ, ਤੇ ਉਹ ਜੇ ਪਾਸ ਵਗੈਰਾ ਹੋਈ ਵੀ ਹੈ ਗਲੀ?
ਹਾਂਜੀ, ਉਹਨਾਂ ਨੇ ਆਪ ਹੀ ਦੱਸਿਆ ਸੀ ਇੱਕ ਦਿਨ ਵੀ ਗਲੀ ਪਾਸ ਆ ਤੁਹਾਡੀ, ਬਣਾਵਾਂਗੇ, ਪਰ ਬਣਾ ਨਹੀਂ ਰਹੇਗੇ।
ਕਿੰਨੀ ਦੇਰ ਹੋ ਗਈ ਇਸ ਚੀਜ਼ ਗੱਲ ਨੂੰ?
ਮੇਰੇ ਹਿਸਾਬ ਨਾਲ ਤਾਂ 2 ਸਾਲ ਹੋ ਗਏ ਹੋਣੇ ਆ।
ਅੱਛਾ, ਇਹ ਗੱਲ ਕਹੀ ਨੂੰ।
ਤੇ ਜਦੋਂ ਦੇ ਉਹ ਐਮਸੀ ਬਣੇ, ਉਦੋਂ ਦੇ ਅਸੀਂ ਉਹਨਾਂ ਨੂੰ ਬਾਰ-ਬਾਰ ਕਹਿ ਰਹੇ ਹਾਂ ਵੀ ਸੀਵਰੇਜ ਸਫਾਈ ਹੋਈ ਜਾਵੇ।
ਉਸ ਤੋਂ ਬਾਅਦ ਤਾਂ ਕਿੰਨੀ ਵਾਰੀ ਟੈਂਡਰ ਹੋ ਚੁੱਕੇ ਆ, ਕੀ ਕੁਛ ਹੋ
ਪਤਾ ਨਹੀਂ ਜੀ ਕੀ ਗੱਲਬਾਤ ਆ। ਮੈਂ ਤਾਂ ਇੱਕ ਗੱਲ ਹੋਰ ਕਹੂੰਗਾ ਵੀ ਦੀਵੇ ਥੱਲੇ ਹਨੇਰੇ ਵਾਲੀ ਗੱਲ ਸਾਡੇ ਨਾਲ ਹੋ ਰਹੀ ਹੈ ਵੀ ਸਾਰੇ ਸ਼ਹਿਰ ਦੀ ਸਫਾਈ ਹੋ ਗਈ ਹੈ, ਪਰ ਆਪਦੀ ਗਲੀ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਆ ਰਿਹਾ।
ਸ਼ਹਿਰ ਦਾ ਵੀ ਤਾਂ ਬੁਰਾ ਹਾਲ ਹੈ ਜੀ, ਮੈਂ ਤਾਂ ਸਾਰੇ ਵਾਰਡਾਂ ਦੇ ਵਿੱਚ
ਅਸੀਂ ਤਾਂ ਜੀ ਉਹ ਫੇਸਬੁੱਕ ਤੇ ਫੋਟੋਆਂ ਦੇਖਦੇ ਹਾਂ ਵੀ ਇੱਥੇ ਸਫਾਈ ਕਰਾਤੀ, ਉੱਥੇ ਕਰਾਤੀ।
ਅੱਛਾ, ਉਹ ਫੋਟੋਆਂ ਵੇਖ ਕੇ ਤੁਸੀਂ ਕਹਿ ਰਹੇ ਹੋ?
ਕਹਿ ਰਹੇ ਹਾਂ, ਹੁਣ ਤਾਂ ਹੁਣ ਆਪਾਂ ਜਾ ਕੇ ਤਾਂ ਦੇਖ ਨਹੀਂ ਸਕਦੇ ਵੀ ਕਿੱਥੇ ਕੀ ਹੋਇਆ।
ਠੀਕ ਹੈ, ਠੀਕ ਹੈ, ਠੀਕ ਹੈ।
ਮੈਂ 25-30 ਸਾਲ ਤੋਂ ਇਹਨਾਂ ਨੂੰ ਜਾਣਦਾ, ਵਧੀਆ ਇਨਸਾਨ ਹੈ, ਪਰ ਇਸ ਗਲੀ ਬਾਰੇ ਪਤਾ ਨਹੀਂ ਕੀ ਗੱਲਬਾਤ ਹੋ ਰਹੀ ਹੈ।
Okay okay okay.
ਉਹਦੀ ਗਲੀ ਜਾ ਕੇ ਵੇਖ ਲਓ, ਬਿਲਕੁਲ ਸਾਫ਼ ਹੁੰਦੀ। ਉੱਥੇ ਰੱਖਿਆ ਵਾ ਬੰਦਾ, ਰੱਖਿਆ ਵਾ ਸਾਫ਼ ਕਰਨ ਨੂੰ।
ਸਾਡੀ ਬੇਨਤੀ ਹੈ ਹੱਥ ਜੋੜ ਕੇ ਮੇਅਰ ਸਾਹਿਬ ਨੂੰ ਵੀ ਇਹ ਗਲੀ ਜਲਦੀ ਤੋਂ ਜਲਦੀ ਬਣਾਈ ਜਾਵੇ। ਉਹ
ਮੇਅਰ ਸਾਹਿਬ ਦਾ ਘਰ ਇੱਥੋਂ ਕਿੰਨੀ ਦੂਰ ਹੈ?
100 ਮੀਟਰ ਕਹਿ ਲਓ ਤੁਸੀਂ, ਸਾਹਮਣੇ ਹੈ ਜੀ।
ਉਹ ਸਾਹਮਣਾ ਘਰ ਹੈ ਨਾ?
ਹਾਂਜੀ, ਹਾਂਜੀ।
ਮੇਅਰ ਸਾਹਿਬ ਦਾ?
ਹਾਂਜੀ, ਔਰ ਉਹ ਗਲੀ ਚੋਂ ਕਦੇ ਕਦੇ ਤੋਂ ਲੰਘਦੇ ਵੀ ਹੁੰਦੇ, ਉਹਨਾਂ ਨੂੰ ਪਤਾ।
ਇਹ ਇੱਥੋਂ ਲੰਘਦੇ ਆ?
ਹਾਂਜੀ, ਸਮੱਸਿਆ ਦਾ ਉਹਨਾਂ ਨੂੰ ਪਤਾ।
ਪਤਾ ਹੈ ਉਹਨਾਂ ਦੇ ਧਿਆਨ
ਉਹਨਾਂ ਲੇਡੀਜ਼ ਵੀ ਲੰਘਦੀਆਂ ਇੱਥੋਂ ਇੱਧਰ, ਜਦੋਂ ਚੜਕ ਬੱਸ ਬੁੱਸ ਚੜ੍ਹਨਾ ਹੁੰਦਾ ਜਾਂ ਟੈਂਪੂ ਚੜ੍ਹਨਾ, ਇੱਥੋਂ ਲੰਘ ਕੇ ਜਾਂਦੀਆਂ। ਮਹਾਰਾਸ਼ਟਰ ਬੈਂਕ ਸਾਈਡ ਨਾਲ ਆ, ਬੈਂਕ ਚ ਆਉਂਦੀਆਂ।
ਅੱਛਾ।
ਜੋ ਬੈਂਕ ਜਾਂਦੇ ਉਹ ਇੱਥੋਂ ਲੰਘ ਕੇ ਜਾਂਦੇ ਆ।
ਲੰਘ ਕੇ ਜਾਂਦੇ ਆ।
ਜਿਹੜੀ ਨੌਲੇਜ ਵਿੱਚ ਹੈ, ਹਾਂਜੀ, ਪਤਾ ਨਹੀਂ ਕੀ ਗੱਲ ਹੈ।
ਉਹਨਾਂ ਦੀ ਨੌਲੇਜ ਆ ਸਾਰਾ। ਪਰ ਫਿਰ ਵੀ ਨਹੀਂ ਹੋ ਰਿਹਾ। ਤੁਸੀਂ ਸੁਣਿਆ ਕਿ ਮਹੱਲਾ ਨਿਵਾਸੀ ਜਿਹੜੇ ਉਹ ਇਹ ਗੱਲ ਕਹਿ ਰਹੇ ਆ ਕਿ ਪਿਛਲੇ 5 ਸਾਲ ਤੋਂ ਸਾਡੇ ਸੀਵਰੇਜ ਬੰਦ ਹੈ ਔਰ 2 ਸਾਲ ਤੋਂ ਲਗਭਗ ਮੇਅਰ ਸਾਹਿਬ ਸਾਨੂੰ ਇਹ ਗੱਲ ਕਹਿ ਰਹੇ ਆ ਕਿ ਤੁਹਾਡੀ ਇਹ ਗਲੀ ਜਿਹੜੀ ਪਾਸ ਹੋ ਚੁੱਕੀ ਹੈ। ਗਲੀ ਦੇ ਹਾਲਾਤ ਵੀ ਤੁਹਾਨੂੰ ਦਿਖ ਰਹੇ ਹੋਣਗੇ ਕਿ ਬਿਲਕੁਲ ਉੱਬੜ ਖਾਬੜ, ਥਾਂ ਥਾਂ ਤੋਂ ਟੁੱਟੀ ਹੋਈ ਹੈ ਗਲੀ। ਸੋ ਉਹਦੇ ਸਾਈਡਾਂ ਦੇ ਹਾਲਾਤ ਵੀ ਤੁਹਾਨੂੰ ਦਿਖ ਗਏ ਹੋਣਗੇ ਕਿ ਕਿਸ ਤਰ੍ਹਾਂ ਇੱਥੇ ਝਾੜੀਆਂ ਉੱਗੀਆਂ ਹੋਈਆਂ। ਤਕਰੀਬਨ ਇਹ 14 13 14 ਫੁੱਟ ਚੌੜੀ ਗਲੀ ਹੋਊਗੀ, ਪਰ ਵੇਖਣ ਨੂੰ 7-8 ਫੁੱਟ ਚੌੜੀ ਲੱਗ ਰਹੀ ਹੈ। ਸੋ ਬੜੇ ਮਾੜੇ ਹਾਲਾਤਾਂ ਦੇ ਵਿੱਚ ਇਸ ਮਹੱਲੇ ਦੇ ਲੋਕ ਜਿਹੜੇ ਇੱਥੇ ਜੀਵਨ ਬਸਰ ਕਰ ਰਹੇ ਆ। ਇੱਥੇ ਜਿਹੜਾ ਸਿੱਖ ਮਿਸ਼ਨਰੀ ਕਾਲਜ ਵੀ ਬਣਿਆ ਹੋਇਆ ਹੈ ਔਰ ਗੁਰੂ ਘਰ ਵੀ ਹੈ, ਉਹਦੇ ਨਾਲ ਇੱਕ ਛੋਟਾ ਜਿਹਾ ਗੁਰੂ ਘਰ ਵੀ ਬਣਿਆ ਹੋਇਆ ਹੈ। ਸੋ ਗੁਰਦੁਆਰਾ ਸਾਹਿਬ ਦੇ ਨੇੜੇ ਜਿਹੜਾ ਉਹ ਗੰਦਗੀ ਬਹੁਤ ਜ਼ਿਆਦਾ, ਨਾਲੀਆਂ ਦੇ ਵਿੱਚ ਪਾਣੀ ਖੜਾ ਹੋਇਆ ਹੈ। ਸੋ ਇਸ ਇੱਕ ਤਰ੍ਹਾਂ ਦੇ ਨਾਲ ਇਹ ਗੁਰੂ ਘਰ ਦੀ ਬੇਅਦਬੀ ਵੀ ਕਹੀ ਜਾ ਸਕਦੀ ਹੈ। ਸੋ ਮੇਅਰ ਬਲਜੀਤ ਸਿੰਘ ਚਾਨੀ, ਜਿਨ੍ਹਾਂ ਦਾ ਇਹ ਆਪਣਾ ਵਾਰਡ ਹੈ, ਇਸ ਗਲੀ ਦੇ ਨਾਲ ਪਤਾ ਨਹੀਂ ਕਿਉਂ ਮਤਰੇਈ ਮਾਂ ਵਾਲਾ ਸਲੂਕ ਕਰ ਰਹੇ ਹੈ। ਸੋ ਉਹਨਾਂ ਨੂੰ ਚਾਹੀਦਾ ਹੈ ਕਿ ਜੇਕਰ ਉਹ ਮੋਗੇ ਸ਼ਹਿਰ ਨੂੰ ਸਾਫ਼ ਰੱਖਣ ਦਾ ਜਾਂ ਸੀਵਰੇਜ ਦੀ ਸਫਾਈ ਦਾ ਜਾਂ ਬਿਮਾਰੀ ਮੁਕਤ ਕਰਨ ਦਾ ਦਮ ਭਰਦੇ ਹੈ, ਤਾਂ ਸਭ ਤੋਂ ਪਹਿਲਾਂ ਆਪਣੇ ਵਾਰਡ ਵੱਲ ਧਿਆਨ ਦੇਣ, ਆਪਣੇ ਵਾਰਡ ਨੂੰ ਜਿਹੜਾ ਹੈ ਉਹ ਸਾਫ਼ ਸੁਥਰਾ ਬਣਾਉਣ ਔਰ ਇਹੋ ਜਿਹੀਆਂ ਗਲੀਆਂ ਜਿਹੜੀਆਂ ਉਹਨਾਂ ਦੇ ਵਾਰਡ ਦੇ ਵਿੱਚ ਪੈਂਦੀਆਂ ਹੈਗੀਆਂ, ਉਹਨਾਂ ਗਲੀਆਂ ਦੇ ਵਿੱਚ ਜਿਹੜੇ ਸੀਵਰੇਜ ਹੈ ਉਹਨਾਂ ਦੀ ਸਫਾਈ ਵੱਲ ਧਿਆਨ ਦੇਣਾ। ਸੋ ਬਹੁਤ ਹੀ ਜਿਹੜਾ ਹੈਗਾ ਮਾੜੇ ਹਾਲਾਤ ਨੇ ਇੱਥੋਂ ਦੇ, ਆ ਕੇ ਪਤਾ ਲੱਗਿਆ। ਔਰ ਜਿਹੜਾ ਇਹ ਪੂਰਾ ਪਲਾਟ, ਬਹੁਤ ਵੱਡਾ ਪਲਾਟ ਹੈ, ਇੱਕ ਖਾਲੀ ਪਿਆ ਹੈ, ਇਹਦੇ ਵਿੱਚ ਇੰਨੀ ਜ਼ਿਆਦਾ ਗੰਦਗੀ ਹੈ, ਸਾਰੇ ਸ਼ਹਿਰ ਦਾ ਕੂੜਾ ਕਰਕਟ ਜਿਹੜਾ ਇਹਦੇ ਵਿੱਚ ਭਰਿਆ ਹੋਇਆ ਹੈ। ਔਰ ਪਾਣੀ ਜਿਹੜਾ, ਕਿਉਂਕਿ ਇਹ ਜਿਹੜਾ ਸੀਵਰੇਜ ਓਵਰਫਲੋ ਹੋ ਕੇ ਪਾਣੀ ਜਿਹੜਾ ਇਸ ਪਲਾਟ ਦੇ ਵਿੱਚ ਜਾਂਦਾ ਹੈ ਔਰ ਉਹ ਪਾਣੀ ਜਿਹੜਾ ਕਾਫੀ ਵੱਡੇ ਪੱਧਰ ਤੇ ਜਿਹੜਾ ਉੱਥੇ ਕਲੈਕਟ ਹੋਇਆ ਹੋਇਆ, ਜਿਹਦੇ ਕਾਰਨ ਬਿਮਾਰੀਆਂ ਦਾ ਖਤਰਾ ਜਿਹੜਾ ਬਣਿਆ ਹੋਇਆ ਹੈ। ਸੋ ਮੇਅਰ ਸਾਹਿਬ ਨੂੰ ਜ਼ਰੂਰਤ ਹੈ ਆਪਣੇ ਵਾਰਡ ਵੱਲ ਧਿਆਨ ਦੇਣ ਦੀ। ਕੈਮਰਾਮੈਨ ਹਰਭਜਨ ਬੋਨਾ ਦੇ ਨਾਲ GDB news ਵੱਲੋਂ ਮਹਿੰਦਰਪਾਲ ਲੂੰਬਾ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ, ਮਹਿੰਦਰਪਾਲ ਲੂੰਬਾ ਬੋਲ ਰਿਹਾ GDB news ਤੋਂ।
ਹਾਂਜੀ, ਹਾਂਜੀ, ਹਾਂਜੀ।
ਮੰਗਰਾਮ ਜੀ, ਇੱਕ ਆਪਣਾ ਉਹ ਮੇਅਰ ਸਾਹਿਬ ਦੇ ਵਾਰਡ ਦੇ ਵਿੱਚ ਇੱਕ ਗਲੀ ਹੈ।
ਓਕੇ।
ਸ਼ਾਮ ਲਾਈਟ ਹਾਊਸ ਵਾਲੀ ਗਲੀ ਵਗਦੀ ਹੈ, ਜਿਹੜੀ GT road ਤੋਂ ਐਂਟਰ ਕਰਦੀ ਹੈ ਪੈਟਰੋਲ ਪੰਪ ਦੇ ਕੋਲੋਂ।
ਅੱਛਾ ਜੀ।
ਉਹ ਗਲੀ ਦੇ ਵਿੱਚ ਸੀਵਰੇਜ ਉਹ ਕਹਿ ਰਹੇ ਆ ਕਿ 4-5 ਸਾਲ ਤੋਂ ਹੀ ਬੰਦ ਪਿਆ।
4-5 ਸਾਲ ਤੋਂ?
ਹਾਂਜੀ, ਹਾਂਜੀ, ਉਹਦਾ ਪਾਣੀ ਹੈ ਜਿਹੜਾ ਪਲਾਟ ਦੇ ਵਿੱਚ ਨਿਕਲਦਾ ਪਿਆ।
ਇੰਨਾ ਟਾਈਮ ਸਰ ਕੌਣ ਕੱਢਦਾ ਜੀ, ਅੱਜ ਕੱਲ੍ਹ ਤਾਂ ਇੱਕ ਦਿਨ ਨਹੀਂ ਨਿਕਲਦਾ ਸੀਵਰੇਜ ਦਾ।
ਨਹੀਂ, ਪਰ ਉਹ ਸੀਵਰੇਜ ਅਸੀਂ ਦੇਖ ਕੇ ਆਏ ਹਾਂ ਕੱਲ੍ਹ, ਉਹ ਬੰਦ ਜਾਣੀ ਦੀ।
ਸ਼ਾਮ ਲਾਈਟ ਹਾਊਸ?
ਸ਼ਾਮ ਲਾਈਟ ਹਾਊਸ, ਹਾਂਜੀ।
ਓਕੇ, ਕੋਈ ਨਹੀਂ, ਅੱਜ ਹੀ ਚੈੱਕ ਕਰਾ ਲੈਂਦੇ।
ਹਾਂਜੀ, ਹਾਂਜੀ, ਸ਼ਾਮ ਉਹਦਾ ਨਾ ਇੱਕ ਢੱਕਣ ਹੈ ਜਿਹੜਾ ਉਹ ਆਪਣਾ ਰੋਡ ਦੀ ਸਾਈਡ ਤੇ ਹੈ, ਉਹ ਜਾਣੀ ਦੀ ਕਹਿ ਲਓ ਗਲੀ ਦੀ ਉਹਦੇ 'ਚ ਆਇਆ ਵਾ, ਉਹ ਤਾਂ ਹਾਲੇ ਖੋਲ੍ਹਿਆ ਹੀ ਨਹੀਂ ਗਿਆ ਗਾ।
ਠੀਕ ਹੈ ਜੀ।
ਤੇ ਨੰਬਰ 2 ਤੇ ਜਿਹੜੇ ਅੰਦਰਲੇ ਜਿੰਨੀਆਂ ਹੌਦੀਆਂ ਅਸੀਂ ਖੋਲ੍ਹ ਕੇ ਦੇਖੀਆਂ, ਉਹ ਸਾਰੀਆਂ ਉੱਪਰ ਤੱਕ ਭਰੀਆਂ ਵੀਆਂ।
ਕੋਈ ਨਹੀਂ, ਕੋਈ ਨਹੀਂ।
ਹਾਂ।
ਕੋਈ ਨਹੀਂ,
ਸ਼ਾਮ ਲਾਈਟ ਹਾਊਸ, ਵਜ਼ੀਰ ਸਿੰਘ ਵਾਲੀ ਗਲੀ ਵੀ ਵੱਜਦੀ ਹੈ। ਉਹ ਗਲੀ ਦੇ ਇੱਕ ਸਾਈਡ ਤੇ ਸ਼ਾਮ ਲਾਈਟ ਹਾਊਸ ਹੈ ਤੇ ਦੂਸਰੇ ਪਾਸੇ ਖਾਲੀ ਪਲਾਟ ਹੈ ਬਹੁਤ ਵੱਡਾ।
ਠੀਕ ਹੈ ਜੀ।
ਉਹ ਖਾਲੀ ਪਲਾਟ ਦੇ ਵਿੱਚ ਜਾ ਰਿਹਾ ਪਾਣੀ ਸਾਰਾ ਹੀ।
ਕਰਾ ਲੈਂਦੇ, ਕੋਈ ਨਹੀਂ, ਚੈੱਕ ਕਰਾ ਲੈਂਦੇ।
ਠੀਕ ਹੈ ਜੀ। ਹਾਂਜੀ ਮੇਅਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ, ਠੀਕ ਹੋ?
ਵਧੀਆ ਜੀ, ਵਧੀਆ।
ਮੇਅਰ ਸਾਹਿਬ, ਇੱਕ ਨਾ ਤੁਹਾਡੇ ਮੁਹੱਲੇ ਦੇ ਵਿੱਚ ਹੀ ਹੈਗੀ ਹੈ, ਸ਼ਾਮ ਲਾਈਟ ਹਾਊਸ ਵਾਲੀ ਗਲੀ ਹੈ।
ਸ਼ਾਮ ਲਾਈਟ ਹਾਊਸ?
ਹਾਂਜੀ, ਹਾਂਜੀ, ਵਜ਼ੀਰ ਸਿੰਘ ਵਾਲੀ ਗਲੀ ਵੀ ਵੱਜਦੀ ਹੈ।
ਹਾਂਜੀ।
GT road ਤੋਂ ਸਿੱਧੀ ਜਿਹੜੀ ਛੋਟੀ ਬੰਦ ਗਲੀ ਹੈ ਇੱਕ।
ਹਾਂਜੀ।
ਹਾਂਜੀ, ਹਾਂਜੀ, ਉਹਦੇ ਵਿੱਚ ਸੀਵਰੇਜ ਦੀ ਸਮੱਸਿਆ ਹੈ ਜੀ, ਤਕਰੀਬਨ 4-5 ਸਾਲ ਤੋਂ ਕਹਿ ਰਹੇ ਆ ਵੀ ਉਹ ਬੰਦ ਹੀ ਪਿਆ ਤੇ ਚੱਲ ਨਹੀਂ ਰਿਹਾ ਗਾ।
4-5 ਸਾਲ ਤੋਂ?
ਹਾਂਜੀ, ਉਹ ਜਿਹੜਾ ਪਲਾਟ ਤੁਹਾਡੇ ਘਰ ਦੇ ਨਾਲ ਇੱਕ ਵੱਡਾ ਸਾਰਾ ਪਲਾਟ ਪਿਆ, ਉਹਦੇ ਵਿੱਚ ਜਾ ਰਿਹਾ ਪਾਣੀ ਸਾਰਾ ਸੀਵਰੇਜ ਦਾ। ਤੇ
ਮਹਾਰਾਜਾ ਰਣਜੀਤ ਸਿੰਘ ਨਗਰ ਦੀ ਹੋਣੀ ਆ ਭਾਜੀ।
ਹਾਂਜੀ, ਹਾਂਜੀ, ਮਹਾਰਾਜਾ ਰਣਜੀਤ ਸਿੰਘ ਨਗਰ 'ਚ ਹੀ ਹੈ।
ਉਹ ਤਾਂ ਹੈਗੀ ਹੋਈ ਆ, ਤੁਸੀਂ ਕਹੀ ਜਾਂਦੇ ਹੈ ਹੀ ਨਹੀਂ ਗੀ।
ਹਾਂਜੀ?
ਉਹ ਤਾਂ ਹੈਗੀ ਹੋਈ ਹੈ ਜੀ ਭਾਜੀ।
ਨਹੀਂ ਨਹੀਂ, ਗਲੀ ਤਾਂ ਹੈਗੀ ਹੈ, ਮੈਂ ਉਹੀ ਕਹਿ ਰਿਹਾ ਵੀ ਉਹਦੇ ਵਿੱਚ ਸੀਵਰੇਜ ਦੀ
ਉਹ ਤਾਂ ਹੈਗੀ, ਉਹ ਤਾਂ ਤੁਸੀਂ ਕਹਿੰਦੇ ਆ ਵੀ ਸੰਤੋਖ ਕਹਿੰਦਾ ਵੀ ਸਾਰਾ ਏਰੀਆ ਵਧੀਆ ਚੱਲਦਾ ਵਾ।
ਨਹੀਂ ਨਹੀਂ, ਉਹ ਤਾਂ 4-5 ਸਾਲ ਤੋਂ ਜਾਣੀ ਦੀ ਬੰਦ ਪਈ ਹੈ ਵੀ ਉਹ ਵੱਖਰੀ।
ਰਣਜੀਤ ਨਗਰ ਦੀ ਗੱਲ ਕਰਦੇ ਆ?
ਜਿਹੜੀ ਤੁਹਾਡੇ ਘਰ ਦੇ ਬਿਲਕੁਲ ਨਾਲ ਹੀ ਹੈ ਜੀ, ਇੱਧਰਲੇ ਪਾਸੇ ਨੂੰ ਆਪਣਾ ਸ਼ਾਮ ਲਾਈਟ ਹਾਊਸ ਵਾਲੀ ਗਲੀ, ਜਿਹਨੂੰ ਆਪਾਂ
ਸ਼ਾਮ ਲਾਈਟ ਹਾਊਸ ਵਾਲਿਆਂ ਦੀ।
ਹਾਂਜੀ ਹਾਂਜੀ, ਤੁਹਾਡੇ ਘਰ ਦੇ ਬਿਲਕੁਲ ਨਜ਼ਦੀਕ ਹੀ ਹੈ, 100 ਕੁ ਮੀਟਰ ਨੇੜੇ ਹੀ ਹੈ।
ਨਹੀਂ ਨਹੀਂ, ਉੱਥੇ ਤਾਂ ਕੋਈ ਪ੍ਰੋਬਲਮ ਨਹੀਂ, ਉੱਥੇ ਵੈਸੇ ਕੋਈ ਸੀਵਰੇਜ ਬੰਦ ਹੋ ਗਿਆ ਉਹ ਤਾਂ ਗੱਲ ਵੱਖਰੀ ਆ।
ਤੇ ਉਹ ਆਪਣਾ ਉਹਦੇ ਚ ਘਾਹ ਫੂਸ ਵੀ ਬਹੁਤ ਜ਼ਿਆਦਾ ਗਲੀ ਦੇ ਵਿੱਚ, ਗਲੀ ਵੀ ਟੁੱਟੀ ਹੋਈ ਹੈ।
ਜਿਨ੍ਹਾਂ ਨੇ ਤੁਹਾਨੂੰ ਕਿਹਾ ਨਾ, ਉਹਨਾਂ ਨੂੰ ਇਹ ਪੁੱਛੋ ਵੀ ਜਿੱਦਣ ਉੱਥੇ ਸਫਾਈ ਵਾਲੇ ਸੀ, ਉਹਨਾਂ ਨੇ ਗਾਲਾਂ ਕੱਢੀਆਂ ਸੀ ਕਿ ਨਹੀਂ ਕੱਢੀਆਂ ਸੀ, ਪੁੱਛ ਲਿਓ ਉਹਨਾਂ ਨੂੰ। ਉਧਰ ਨੂੰ ਇਹ ਵੀ ਪੁੱਛ ਲਿਓ, ਜਦੋਂ ਸਫਾਈ ਕਰਨ ਆਏ ਸੀ ਉਦਣ ਗਾਲਾਂ ਕੱਢੀਆਂ ਸੀ ਰਾਤ ਨੂੰ ਕਿ ਨਹੀਂ ਕੱਢੀਆਂ ਸੀ 12 ਵਜੇ ਜੀ।
ਕਾਹਤੋਂ?
ਹਾਂਜੀ,
ਗਾਲਾਂ ਕਾਹਤੋਂ ਕੱਢੀਆਂ ਉਹਨਾਂ ਨੇ?
ਪੁੱਛ ਲਓ ਤੁਸੀਂ ਉਹਨਾਂ ਨੂੰ, ਪੁੱਛ ਲਓ ਤੁਸੀਂ ਸ਼ਾਮ ਲਾਈਟ ਹਾਊਸ ਵਾਲੇ ਨੂੰ ਪੁੱਛ ਲਓ। ਉੱਥੇ ਇੱਕ ਹੈਗਾ ਉਹ ਦੂਜਾ ਕੀ ਉਹਦਾ ਨਾਮ ਆ, ਭਾਊ।
ਹਾਂਜੀ ਹਾਂਜੀ।
ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਕਿ ਜਦੋਂ ਸਫਾਈ ਵਾਲੀਆਂ ਮਸ਼ੀਨਾਂ ਲਾਈਆਂ ਸੀ ਵੀ ਰਾਤ ਨੂੰ ਤੁਸੀਂ 11 ਵਜੇ ਗਾਲਾਂ ਕੱਢੀਆਂ ਸੀ?
ਨਹੀਂ, ਉਹ ਮੈਂ ਉਹਨਾਂ ਨੇ ਆਪ ਹੀ ਦੱਸਿਆ ਵੀ ਕਹਿੰਦੇ ਰਾਤ ਨੂੰ ਆ ਕੇ ਮਸ਼ੀਨਾਂ ਲਾਈਆਂ ਸੀਗੀਆਂ।
ਤੇ ਰਾਤ ਨੂੰ ਜੋ ਸਫਾਈ ਵਾਲੀਆਂ ਲੱਗਦੀਆਂ ਰਾਤ ਨੂੰ ਆ ਭਾਜੀ।
ਹਾਂ, ਉਹ ਕਹਿੰਦੇ ਵੀ ਅਸੀਂ 2:30 ਵਜੇ ਜਾ ਕੇ ਬੰਦ ਕਰਵਾਈਆਂ ਵੀ ਉਹ ਆਪਣਾ ਵੀ ਫਿਰ।
ਬੰਦ ਨਹੀਂ ਕਰਾਈਆਂ, ਗਾਲਾਂ ਕੱਢੀਆਂ ਉਹਨਾਂ ਨੂੰ ਇਹ ਵੀ ਪੁੱਛੋ।
ਨਹੀਂ, ਉਹ ਕਹਿੰਦੇ ਸਾਨੂੰ ਸੌਣ ਨਹੀਂ ਦੇ ਰਹੇ ਸੀਗੇ, ਫਿਰ ਉਹ ਵੀ ਰਾਤ ਨੂੰ ਇੰਨਾ ਖੜਕਾ।
ਜਦੋਂ ਹੁਣ ਸਫਾਈ ਹੋਣੀ ਉਹ ਤਾਂ ਹੋਣੀ ਹੀ ਰਾਤ ਨੂੰ, ਉਹ ਤਾਂ ਤੁਹਾਨੂੰ ਵੀ ਪਤਾ ਜਿੰਨੀ ਵਾਰਡ ਮੋਗੇ ਸ਼ਹਿਰ ਦੇ ਵਿੱਚ ਸਫਾਈ ਹੁੰਦੀ ਤਾਂ ਸਾਰੀ ਰਾਤ ਨੂੰ।
ਨਹੀਂ, ਰਿਹਾਇਸ਼ੀ ਏਰੀਏ 'ਚ ਤਾਂ ਆਪਾਂ ਦਿਨ ਵੇਲੇ ਕਰਦੇ ਹਾਂ ਜੀ, ਉਹ ਤਾਂ ਰਾਤ ਨੂੰ ਤਾਂ ਆਪਾਂ ਬਾਜ਼ਾਰ ਵਗੈਰਾ ਵਾਲੇ ਕਰਦੇ ਹਾਂ ਆਪਾਂ, ਬਾਜ਼ਾਰ ਬਜ਼ੂਰ।
ਭਾਜੀ ਮੈਨੂੰ ਜਿਹੜੀ ਗਾਰ ਵਾਲੀ ਮੈਨੂੰ ਦਿਖਾ ਦਿਓ, ਇਹ ਜਿੰਨੇ ਵਾਰਡਾਂ ਦੇ ਵਿੱਚ ਸਫਾਈ ਵਾਲਾ ਕੰਮ ਚੱਲਦਾ, ਮੈਨੂੰ ਇੱਕ ਵੀ ਦਿਖਾ ਦਿਓ ਵੀ ਜਿੱਥੇ ਵੀ ਦਿਨੇ ਸਫਾਈ ਹੁੰਦੀ ਹੋਵੇ।
ਨਹੀਂ, ਉਹ ਆਪਾਂ ਐਡਜਸਟਮੈਂਟ ਕਰਨੀ ਹੈ ਜੀ, ਉਹ ਆਪਾਂ ਕਰ ਸਕਦੇ ਹਾਂ।
ਦਿਨੇ ਨਹੀਂ ਹੁੰਦੀ ਭਾਜੀ, ਦਿਨੇ ਤਾਂ ਪਾਣੀ ਨਹੀਂ ਡੋਲਣੋਂ ਹਟਦਾ।
ਅੱਛਾ।
ਹਾਂ, ਦਿਨੋਂ ਤਾਂ ਲੋਕ ਪਾਣੀ ਨਹੀਂ ਡੋਲਣ ਤੇ ਸਫਾਈ ਹੁੰਦੀ ਹੀ ਨਹੀਂ।
ਨਹੀਂ, ਉਹ ਮੈਂ ਇਹ ਸਵਾਲ ਕੀਤਾ ਸੀ ਉਹਨਾਂ ਨੂੰ, ਉਹ ਕਹਿ ਰਹੇ ਆ ਕਿ ਜੀ ਰਾਤ ਨੂੰ ਹੁਣ ਅਸੀਂ ਸੌਣਾ ਵੀ ਸੀਗਾ, ਕਹਿੰਦੇ ਵੀ 11 ਵਜੇ ਲੱਗੇ ਉਹ।
ਸੌਣਾ ਤਾਂ ਸਾਰੇ ਨੇ, ਹੁਣ ਜਦੋਂ ਸਫਾਈ ਰਾਤ ਨੂੰ ਹੋਣੀ ਆ ਉਹ 'ਚ ਅਸੀਂ ਕੀ ਕਰ ਸਕਦੇ ਹਾਂ ਫਿਰ, ਜਦੋਂ ਸਫਾਈ ਹੁੰਦੀ ਵੀ ਰਾਤ ਨੂੰ ਆ।
ਉਹਦਾ ਖੜਕਾ ਹੀ ਬਹੁਤ ਹੁੰਦਾ ਜੀ ਮਸ਼ੀਨ ਦਾ ਉਹਦਾ ਤਾਂ ਫਿਰ।
ਤੇ ਫਿਰ ਖੜਕਾ ਤਾਂ ਹੋਣਾ ਹੀ ਆ ਭਾਜੀ, ਫਿਰ ਹੁਣ ਕੀ ਕਰੀਏ ਹੁਣ ਦੱਸੋ।
ਓਕੇ, ਜਾਣੀ ਇਹਦਾ ਸਮੱਸਿਆ ਦਾ ਹੱਲ ਨਹੀਂ ਹੈਗਾ ਕੋਈ ਵੀ ਹੈ?
ਕਿਉਂ ਹੱਲ ਕਿਉਂ ਨਹੀਂ ਗਾ? ਹੱਲ ਹੈਗਾ, ਜਦੋਂ ਸਫਾਈ ਰਾਤ ਨੂੰ ਹੋਣੀ ਆ, ਸਫਾਈ ਰਾਤ ਨੂੰ ਹੀ ਹੋਊਗੀ ਭਾਜੀ ਉਹ।
ਨਹੀਂ, ਜਿਵੇਂ ਰਿਹਾਇਸ਼ੀ ਏਰੀਏ 'ਚ ਮੇਅਰ ਸਾਹਿਬ ਆਪਾਂ ਕਰ ਨਹੀਂ ਸਕਦੇ ਏਦਾਂ ਵੀ ਦਿਨੇ ਕਰ ਲਈਏ?
ਹੋ ਹੀ ਨਹੀਂ ਸਕਦਾ ਭਾਜੀ, ਲੋਕ ਪਾਣੀ ਨਹੀਂ ਡੋਲਣੋਂ ਹਟਦੇ।
ਅੱਛਾ, ਪਾਣੀ ਡੋਲਣ ਦਾ
ਤਾਂ ਸਫਾਈ ਹੁੰਦੀ ਆ ਵੀ ਰਾਤ ਨੂੰ ਲੋਕ ਪਾਣੀ ਡੋਲਣੋਂ ਹਟ ਜਾਂਦੇ ਆ, ਉਹ ਵੀ 10 ਵਜੇ ਤੋਂ ਬਾਅਦ ਲੱਗਦੇ ਜੀ ਸਫਾਈ ਕਰਨ ਜਿੰਨੇ ਵਾਰਡਾਂ ਦੇ ਵਿੱਚ ਹੋ ਰਹੀ ਹੈ।
ਨਹੀਂ, ਜਿਵੇਂ ਇੱਕ ਵਾਰੀ ਇਹ ਸੀਵਰੇਜ ਬੰਦ ਹੈ, ਇਹਦਾ ਇੱਕ ਮੇਨ ਹੋਲ ਹੈ ਜਿਹੜਾ ਉਹ ਤਾਂ ਸੜਕ ਦੇ ਥੱਲੇ ਆਇਆ ਵਾ, ਉਹ ਖੁਲਾਇਆ ਹੀ ਨਹੀਂ ਗਿਆ ਗਾ ਹਾਲੇ ਤੱਕ, ਜਾਣੀ ਉਹ ਸੜਕ ਦੇ ਥੱਲੇ ਹੀ ਹੈ।
ਸੜਕ ਥੱਲੇ ਕਿਉਂ ਭਾਜੀ?
ਸਾਈਡ ਤੇ ਆ ਜਿਹੜੀ ਸੜਕ ਮੁੜਦੀ ਹਾਂਜੀ, ਪਰ ਉਹ ਖੋਲ੍ਹਿਆ ਹੀ ਨਹੀਂ ਗਿਆ ਹਲੇ ਤੱਕ, ਵੇਖੀ ਨਹੀਂ ਗਈ ਸਮੱਸਿਆ ਉੱਥੇ ਤਾਂ ਵੀ ਉਹ ਕਿੱਥੇ ਕਿੰਨੀ ਕੁ ਸਮੱਸਿਆ ਜਾਂ
ਉੱਥੇ ਆ। ਤਾਂ ਨਹੀਂ ਹੋਈ। ਇਹਨਾਂ ਨੂੰ ਪੁੱਛੋ ਨਾ, ਇਹਨਾਂ ਨੇ ਜਿਹੜੀਆਂ ਗਾਲਾਂ ਕੱਢੀਆਂ ਵਾ, ਇਹਨਾਂ ਨੂੰ ਵੀ ਪੁੱਛ ਲਓ ਨਾ ਤੁਸੀਂ। ਮੈਨੂੰ ਕੋਈ ਸਵਾਲ ਤੇ ਸਵਾਲ ਠੋਕੀ ਜਾਂਦੇ ਆ ਨਾ ਤੁਸੀਂ, ਮਾੜਾ ਜਿਹਾ ਇਹਨਾਂ ਨੂੰ ਤਾਂ ਪੁੱਛੋ ਨਾ।
ਨਹੀਂ, ਉਹ ਵੀ ਮੈਂ ਉਹਨਾਂ ਨੂੰ ਵੀ ਮੈਂ ਪੁੱਛ ਲੂੰਗਾ ਵੀ ਕਿਉਂ ਗਾਲਾਂ ਕੱਢੀਆਂ। ਵੈਸੇ ਇਹ ਗੱਲ ਹੋ ਚੁੱਕੀ ਹੈ ਕੱਲ ਉਹਨਾਂ ਦੀ ਬਾਈਟ ਦੇ ਵਿੱਚ ਆ ਚੁੱਕੀ ਹੈ।
ਕੋਈ ਆ ਕੇ ਕੋਈ ਗੱਲ ਬੰਦਾ ਕੰਮ ਕਰਦਾ ਉਹਨੂੰ ਗਾਲਾਂ ਕੱਢੀਆਂ, ਲਾਈਟਾਂ ਲੋਡ ਕਰਨ ਆਏ ਤਾਂ ਗਾਲਾਂ ਕੱਢੀਆਂ।
ਉਹਦੀ ਕੋਈ ਕੰਪਲੇਂਟ ਵਗੈਰਾ ਹੋਈ ਹੈ?
ਮੈਨੂੰ ਕੰਪਲੇਂਟ ਕਰਨ ਦੀ ਕੀ ਲੋੜ ਆ ਜੀ? ਮੈਂ ਲੜਨਾ ਥੋੜਾ, ਹੁਣ ਮੈਂ ਨਿੱਤ ਥੋੜਾ ਲੜੀ ਜਾਵਾਂ ਲੋਕਾਂ ਨਾਲ ਜੀ। ਜਿਹੜਾ ਨਹੀਂ ਕਰਾਉਂਦਾ ਨਾ ਕਰਾਓ, ਫਿਰ ਮੈਂ ਕੀ ਕਰ ਸਕਦਾ ਜੀ ਉੱਥੇ ਹੁਣ ਦੱਸੋ।
ਓਕੇ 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 ਚਲੋ ਵੈਸੇ ਉਹ ਨਾ ਗਲੀ ਬਣਨ ਵਾਲੀ ਵੀ ਹੈ ਕਿਉਂਕਿ ਉੱਥੇ ਨਾ
ਭਾਜੀ ਤਾਂ ਹੀ ਨਹੀਂ ਕੰਮ ਹੋ ਰਿਹਾ ਜਦੋਂ ਗਾਲਾਂ ਕੱਢਦੇ ਆ, ਕੀ ਕਰੀਏ? ਮੈਨੂੰ ਤਾਂ ਦੱਸੋ ਨਾ ਮੇਰਾ ਵੀਰ।
ਚਲੋ ਤੁਹਾਡਾ ਵਾਰਡ ਹੈ ਜੀ, ਤੁਸੀਂ ਮਾੜਾ ਜਿਹਾ ਉਹਨਾਂ ਨਾਲ ਬੈਠ ਕੇ ਗੱਲ ਕਰ ਸਕਦੇ ਹੋ।
ਮੈਂ ਬੈਠ ਕੇ ਕਾਹਦੀ ਗੱਲ, ਜਿਹੜਾ ਬੰਦਾ ਗਾਲਾਂ ਕੱਢਦਾ ਮੈਂ ਕੀ ਲੈਣਾ ਜੀ।
ਓਕੇ।
ਹਾਂ, ਜਿਹੜਾ ਬੰਦਾ ਹੁਣ ਬੰਦਿਆਂ ਨੂੰ ਬੋਲਦਾ ਹੀ ਖੱਬਾ ਜੀ, ਹੁਣ ਮੈਂ ਦੱਸੋ ਉੱਥੇ ਕੀ ਕਰਾਂ ਮੈਂ ਮੇਰਾ ਵੀਰ।
ਚਲੋ ਇਹਦੇ ਬਾਰੇ ਮੈਂ ਪਤਾ ਕਰਦਾ ਜੀ ਉਹਨਾਂ ਨੂੰ ਵੀ ਕਿਉਂ ਗਾਲਾਂ ਕੱਢੀਆਂ ਗਈਆਂ ਤੇ ਕੀ।
ਤੁਸੀਂ ਮੇਰੇ ਬਰਾਬਰ ਬਿਠਾ ਲਓ, ਮੇਰੀ ਗਲਤੀ ਕੱਢ ਦਿਓ 1% ਵੀ, ਫੇਰ ਮੈਨੂੰ ਦੱਸਿਓ ਤੁਸੀਂ ਵੀ ਆਹ ਗੱਲ ਆ।
ਚਲੋ ਠੀਕ ਹੈ ਜੀ।
ਐਂ ਥੋੜਾ ਹੁੰਦਾ ਵੀ ਜੇ ਮੁਲਾਜ਼ਮ ਆਉਣ, ਮੁਲਾਜ਼ਮ ਜੇ ਬੰਨ ਕੇ ਉੱਥੇ ਮੁਲਾਜ਼ਮ ਆਉਣ ਜੀ, ਉਹਨਾਂ ਨੂੰ ਗਾਲਾਂ ਕੱਢੀਆਂ, ਰੱਬ ਨਾ ਕਰੇ ਉਹ ਉਹਨਾਂ ਦੇ ਮਾਰ ਮੂਰ ਦੇਣ ਕੁਛ, ਫੇਰ ਕੀ ਕਰੋਗੇ ਜੀ ਦੱਸੋ?
ਨਹੀਂ ਚਲੋ ਇਹੋ ਜਿਹੇ ਹਾਲਾਤ ਤਾਂ ਕਾਹਤੋਂ ਬਣਨ ਦੇਣੇ ਆਪਾਂ।
ਤੁਸੀਂ ਪੁੱਛ ਲਓ, ਤੁਸੀਂ ਭਾਬੂ ਦੇ ਮੁੰਡੇ ਨੂੰ ਹੀ ਪੁੱਛ ਲਓ ਜੀ, ਹੋਰ ਦੱਸੋ ਜੀ। ਅਸਾਮ ਲਾਈਟ ਹਾਊਸ ਵਾਲੇ ਨੂੰ ਪੁੱਛ ਲਓ, ਜਿੰਨੇ ਉੱਥੇ ਹੈਗੇ ਘਰ ਸਾਰਿਆਂ ਨੂੰ ਪੁੱਛ ਲਓ, ਜਿਹੜੇ 2-3 ਘਰ ਹੈਗੇ ਆ ਜੀ।
ਨਹੀਂ ਇਹ ਤਾਂ ਗੱਲ ਹੋਈ ਸੀ, ਉਹ ਕਹਿੰਦੇ ਖੜਕਾ ਬਹੁਤ ਜ਼ਿਆਦਾ ਸੀਗਾ ਤੇ ਬੱਚੇ ਦੇ ਪਤਾ ਨਹੀਂ ਉਦੋਂ।
ਦੇਖੋ ਮੇਰਾ ਵੀਰ, ਜੇ ਖੜਕਾ ਹੁੰਦਾ ਤੁਸੀਂ ਪਿਆਰ ਨਾਲ ਗੱਲ ਕਰੋ ਤਾਂ ਹੁੰਦਾ ਹੀ ਗਾਲਾਂ ਕੱਢਣ ਲੱਗ ਗਿਆ ਜੀ।
ਨਹੀਂ ਉਹ ਕਹਿੰਦੇ ਮੈਂ ਚਾਬੀ ਪਹਿਲਾਂ ਮੈਂ ਉਹਨਾਂ ਨੂੰ ਕਿਹਾ, ਫਿਰ ਮੈਂ ਚਾਬੀ ਕੱਢੀ ਉਹ ਟਰੈਕਟਰ ਦੀ ਵੀ ਮੈਂ ਬੰਦ ਕਰਕੇ ਚਾਬੀ ਕੱਢ ਲਈ।
ਭਾਜੀ ਕੌਣ ਹੁੰਦਾ ਕੱਢਣ ਵਾਲਾ ਦੱਸੋ? ਜੇ ਮੈਂ ਤੁਹਾਡੀ ਗੱਡੀ ਖੜੀ ਹੈ ਸੜਕ ਤੇ, ਮੈਂ ਤੁਹਾਡੀ ਚਾਬੀ ਵਿੱਚੋਂ ਕੱਢ, ਤੁਸੀਂ ਕੀ ਕਰੋਗੇ ਦੱਸੋ?
ਓਕੇ ਠੀਕ, ਪਹਿਲਾਂ ਉਹ ਕਹਿੰਦੇ ਸੀ ਰਿਕੁਐਸਟ ਹੀ ਕੀਤੀ ਉਹਨਾਂ ਨੂੰ ਵੀ ਬੰਦ ਕਰ ਦਿਓ ਵੀ ਰਾਤ ਨੂੰ
ਰਿਕੁਐਸਟ ਨਹੀਂ ਕੀਤੀ ਭਾਜੀ, ਆਉਂਦਾ ਹੀ ਗਾਲਾਂ ਕੱਢਣ ਲੱਗਿਆ, ਉਹਦੀ ਪੀਤੀ ਵੀ ਸੀਗੀ।
ਓਕੇ ਚਲੋ ਇਹਦੇ ਬਾਰੇ ਮੈਂ ਉਹਨਾਂ ਨੂੰ ਕਰੂੰਗਾ ਸਵਾਲ ਦੁਬਾਰਾ।
ਹਾਂ
ਠੀਕ ਹੈ ਜੀ, thank you. ਬਾਊ ਜੀ ਮੇਅਰ ਸਾਹਿਬ ਨਾਲ ਗੱਲ ਹੋਈ, ਉਹ ਕਹਿ ਰਹੇ ਆ ਕਿ ਵੀ ਜਿੱਦਣ ਅਸੀਂ ਇੱਥੇ ਸਫਾਈ ਕਰਨ ਭੇਜੇ ਰਾਤ ਨੂੰ ਤੇ ਤੁਸੀਂ ਉਹਨਾਂ ਨੂੰ ਗਾਲਾਂ ਗੂਲਾਂ ਕੱਢੀਆਂ ਕੋਈ।
ਅੱਛਾ ਜੀ।
ਹਾਂ, ਉਹ ਮੈਂ ਫਿਰ ਉਹਨਾਂ ਨੂੰ ਇਹ ਵੀ ਸਵਾਲ ਕੀਤਾ ਵੀ ਭਾਈ ਵੀ ਜਿਹੜਾ ਗਲੀ ਵੀ ਬਣਨ ਵਾਲੀ ਹੈ, ਸੀਵਰੇਜ ਦੀ ਸਫਾਈ ਵੀ, ਇੱਕ ਹੋਲ ਹੈ ਜਿਹੜਾ ਉਹ ਵੀ ਨਹੀਂ ਹਾਲੇ ਤੱਕ ਢੱਕਣ ਵੀ ਨਹੀਂ ਚੱਕਿਆ ਗਿਆ ਉਹਦਾ, ਵੀ ਸਮੱਸਿਆ ਪਤਾ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਗਈ। ਤਾਂ ਉਹ ਕਹਿੰਦੇ ਆ ਜੀ ਵੀ ਅਸੀਂ ਕੀ ਕਰੀਏ ਵੀ ਉੱਥੇ ਜਦੋਂ ਜਾਂਦੇ ਆ ਸਾਡੇ ਬੰਦੇ ਸਫਾਈ ਕਰਨ ਤੇ ਉਹਨਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ।
ਉਹਨੂੰ ਕਹਿ ਉਹ ਅੰਮ੍ਰਿਤ ਛਕਿਆ ਹੋਇਆ ਗੁਰਦੁਆਰੇ ਵੜ ਜੇ। ਅੱਜ ਤੋਂ 2 ਸਾਲ ਪਹਿਲਾਂ ਇਹ ਗੱਲ ਹੋਈ ਆ ਜੀ ਸਾਡੀ। ਕੋਈ ਇਹਨੂੰ ਗਾਲ ਨਹੀਂ ਕੱਢੀ, ਮੰਦਾ ਨਹੀਂ ਕਰਿਆ। ਨੇ ਰਾਤ ਨੂੰ ਜਦੋਂ ਮਸ਼ੀਨ ਲਾਈ, ਮੈਂ ਮਸ਼ੀਨ ਤੈਨੂੰ ਰੋਕਿਆ, ਮੈਂ ਕਿਹਾ ਵੀ ਤੂੰ ਜਵਾਕਾਂ ਦੇ ਸੌਣ ਦਾ ਟਾਈਮ ਹੈ, ਤੂੰ ਇੱਥੇ ਕੋਈ ਗੱਡੀ ਨਹੀਂ ਲੰਘਦੀ, ਕੁਛ ਨਹੀਂ ਲੰਘਦਾ, ਤੂੰ ਤੜਕੇ ਸਫਾਈ ਕਰ ਲੈਂਦਾ।
ਨਹੀਂ, ਤੁਸੀਂ ਗਾਲਾਂ ਗੂਲਾਂ ਕੱਢੀਆਂ ਸੀਗੀਆਂ ਇਹਨਾਂ ਨੂੰ?
ਕੋਈ ਗਾਲ ਨਹੀਂ ਕੱਢੀ ਜੀ। ਇੱਥੇ ਮੈਂ, ਮੇਰੇ ਮੁੰਡੇ ਆ ਦੋਨੇ ਤੇ ਮੈਂ ਆ ਤੇ ਇੱਕ ਇਹ ਇਕੱਲਾ ਬਸ, ਹੋਰ ਕੋਈ ਬੰਦਾ ਨਹੀਂ ਸਾਡਾ।
ਓਕੇ, ਉਹ ਕਹਿੰਦੇ ਜੀ ਵੀ ਮੈਂ ਕੀ ਕਰਾਂ ਵੀ ਉੱਥੇ ਗਾਲਾਂ ਕੱਢਦੇ ਆ, ਮੈਂ ਕਿਵੇਂ ਕੰਮ ਕਰਾਵਾਂ?
ਤੁਸੀਂ ਉਹਨੂੰ ਕਹੋ ਵੀ ਤੂੰ ਗੁਰਦੁਆਰੇ ਵੜ ਜਾ, ਗੁਰਦੁਆਰਾ ਆਪਣੇ ਨਾਲ ਹੀ ਤੁਹਾਨੂੰ ਕੱਲ ਦਿਖਾਇਆ ਹੀ ਆ।
ਹੂੰ ਹੂੰ ਹੂੰ
ਗੁਰਦੁਆਰੇ ਉਹ ਵੜ ਜਾ, ਗੁਰਦੁਆਰੇ ਮੈਂ ਵੜ ਜਾਂਦਾ।
ਓਕੇ।
ਹਾਂ, ਇਹਨੇ ਮੈਨੂੰ ਕਿਹਾ ਤੇਰੇ ਲਫੇੜੇ ਮਾਰੂ ਲਫੇੜੇ, ਇਹਨੂੰ ਪੁੱਛੋ।
ਚਲੋ ਠੀਕ ਹੈ। ਅੱਛਾ ਜੀ।
ਇਹਨੇ ਇੰਨੀ ਗੱਲ ਕਹੀ ਆ, ਕਹਿੰਦਾ ਲਫੇੜੇ ਮਾਰੂ ਮੈਂ ਤੇਰੇ।
ਓਕੇ।
ਹਾਂ, ਲਫੇੜੇ ਮਾਰਨ ਵਾਲਾ ਲੂੰਬਾ ਸਾਹਿਬ ਅੱਜ ਤੱਕ ਤਾਂ ਮੇਰੇ ਕੋਲ ਜੰਮਿਆ ਨਹੀਂ, ਗਾਂਹ ਕੋਈ ਜੰਮ ਪਏ ਤਾਂ ਮੈਂ ਕਹਿ ਨਹੀਂ ਸਕਦਾ।
Okay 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 okay.
ਉਹਨੂੰ ਜਦੋਂ ਇਹਨੇ ਇੰਨੀ ਗੱਲ ਕਹੀ ਨਾ ਮੈਂ ਲਫੇੜੇ ਮਾਰੂ, ਉਦੋਂ ਮਾੜਾ ਮੋਟਾ ਸਾਡਾ ਬੋਲ ਬੁਲਾਰਾ ਜ਼ਰੂਰ ਹੋਇਆ। ਇਹਦਾ ਭਰਾ ਵੀ ਆ ਗਿਆ, ਇਹਨੂੰ ਫੜ ਕੇ ਲੈ ਗਿਆ।
ਓਕੇ। ਇਹ ਰਾਤ ਦੇ ਟਾਈਮ ਕਿੰਨੇ ਕੁ ਵਜੇ ਦੀ ਗੱਲ ਸੀਗੀ ਇਹ?
ਇਹ ਰਾਤ ਨੂੰ 9:30 9:45 ਦੀ ਗੱਲ ਆ।
9:30 9:45। ਤੇ ਬੰਦ ਕਿੰਨੇ ਵਜੇ ਕਰਾਈ ਤੁਸੀਂ ਮਸ਼ੀਨ?
ਵੀ ਇਹ ਉਦੋਂ ਆਈ ਸੀ, ਲੱਗੀ ਸੀਗੀ ਇਹ। ਜਦੋਂ ਇਹਨਾਂ ਨੇ ਮੈਂ ਕਿਹਾ ਨਾ, ਮੈਂ ਕਿਹਾ ਵੀ ਕਿੰਨੇ ਹੋਲ ਸਾਫ਼ ਕਰੋਗੇ ਤੁਸੀਂ? ਵੀਰਵਾਰ ਦਾ ਦਿਨ ਆ, ਮੈਂ ਤੇ ਦਾਰੂ ਨਹੀਂ ਪੀਂਦਾ ਵੀਰਵਾਰ ਨੂੰ, ਮੈਂ ਬਹੁਤ ਘੱਟ ਪੀਂਦਾ।
ਆਹੋ, ਇਹ ਕਹਿ ਰਹੇ ਉਹਨਾਂ ਦੀ ਦਾਰੂ ਪੀਤੀ ਹੋਈ ਸੀ।
ਮੈਂ ਕਿਹਾ ਮੈਂ ਤਾਂ ਵੀ ਗੁਰਦੁਆਰੇ ਵੜਨ ਨੂੰ ਤਿਆਰ ਹਾਂ, ਤਿੰਨੇ ਬੱਚੇ ਲੈ ਕੇ ਗੁਰਦੁਆਰੇ ਵੜਨ ਨੂੰ ਤਿਆਰ ਜੇ ਮੇਰੀ ਦਾਰੂ ਪੀਤੀ ਹੋਵੇ ਤਾਂ।
ਓਕੇ। ਅੱਛਾ, ਤੇ ਫੇਰ ਕੀ ਹੋਇਆ ਉੱਥੇ?
ਅੱਛਾ, ਇਹਨੇ ਜੀ ਕਰ ਕਰਾ ਕੇ ਨਾ ਤੇ ਇਹਨੇ ਦੂਜਾ ਇਹ ਹੈ ਨਹੀਂ ਇੱਥੇ ਕੋਈ ਵੀ।
ਹੂੰ।
ਦੋ ਬੰਦੇ ਮਸ਼ੀਨ ਵਾਲੇ ਆ।
ਹੂੰ ਹੂੰ।
ਉਹ ਕਹਿੰਦੇ ਆ ਵੀ ਸਾਫ਼ ਕਰਨਾ, ਆ ਵੀ ਸਾਫ਼ ਕਰਨਾ। ਦੋ ਹੁਣ ਤਾਂ ਤੁਹਾਨੂੰ ਜਿਹੜੇ ਆਪਣੇ ਬਾਰ ਮੂਹਰੇ ਦਿਖਾਏ ਸੀ ਕੱਲ੍ਹ, ਗੁਰਦੁਆਰੇ ਮੂਹਰੇ ਤੇ ਕੁਰਲਾ।
ਹਾਂਜੀ।
ਇਹ ਵੀ ਸਾਫ਼ ਕਰਨੇ ਆ।
ਹੂੰ ਹੂੰ।
ਦੋ ਇੱਧਰਲੇ ਚਾਰ।
ਹੂੰ।
ਤੇ ਦੋ ਇੱਧਰਲੇ ਹੋ ਗਏ 6।
ਹੂੰ।
ਇਹ ਛਾਂ ਤੇ ਮਸ਼ੀਨ ਲਾਉਣੀ ਆ। ਤੁਹਾਨੂੰ ਪਤਾ ਛਾਂ ਤੇ ਮਸ਼ੀਨ 2-2 ਘੰਟੇ ਵੀ ਲੱਗੀ ਤੇ ਸਾਰੀ ਰਾਤ ਲੰਘ ਜਾਣੀ ਆ।
ਹੂੰ। ਕਿੰਨਾ ਕੁ ਖੜਕਾ ਸੀ ਮਸ਼ੀਨ ਦਾ?
ਮਸ਼ੀਨ ਵੱਡੀ ਸੀ, ਭਾੜ ਆਟ ਪੈਂਦਾ ਸੀ ਇੱਥੇ, ਗੋਦੇ ਵਾਲੀ ਆਵਾਜ਼ ਜਾਂਦੀ ਸੀ ਹੁੰਦੀ।
ਓਕੇ, ਜਾਣੀ ਤੁਸੀਂ ਡਿਸਟਰਬ ਹੋ ਰਹੇ ਸੀ, ਤੁਸੀਂ ਤਾਂ ਬੰਦ ਕਰਵਾਉਣ ਨੂੰ ਕਹਿ ਰਹੇ ਸੀ। ਹੈਂ?
ਹਾਂ, ਫੇਰ ਇਹਨੂੰ ਮੈਂ ਇਹ ਗੱਲ ਕਹੀ, ਮੈਂ ਕਿਹਾ ਬਿੱਲੂ ਤੂੰ ਦੂਜਾ ਆਪਣਾ ਮੇਰੀ ਦੂਜੇ ਦੇ ਬੰਦਿਆਂ ਨਾਲ ਗੱਲ ਹੋਈ, ਬੰਦੇ ਆਏ ਆਪਣੇ ਮਹੱਲੇ ਵਾਲੇ ਜਿਵੇਂ ਕੱਲ ਇਕੱਠੇ ਹੋਏ ਅਸੀਂ ਹੋਏ।
ਹੂੰ।
ਮੈਨੂੰ ਕਹਿੰਦੇ ਤੂੰ ਦੂਜਾ ਆਪਣਾ ਮਸ਼ੀਨ ਬੰਦ ਕਰਾ ਤੀ, ਠੀਕ ਕੀਤਾ।
ਹੂੰ।
ਵੀ ਰਾਤ ਨੂੰ ਸਾਰੀ ਦਿਹਾੜੀ ਬੰਦੇ ਥੱਕੇ ਉੱਤੇ ਆਉਂਦੇ ਜੀ, ਸ਼ਾਮ ਨੂੰ ਸੌਣਾ ਵੀ ਆ। ਬਾਕੀ ਉਹਨਾਂ ਗਲੀਆਂ ਦੇ ਵਿੱਚ ਰਾਤ ਨੂੰ ਮਸ਼ੀਨ ਲੱਗਦੀ ਹੈ ਜਿੱਥੇ ਟ੍ਰੈਫਿਕ ਆ ਜਾਂ ਕੋਈ ਆਪਣਾ ਸੜਕ ਨਾਲ ਲੰਘਦਾ ਨਹੀਂ ਕੁਛ।
ਹੂੰ, ਮੈਂ ਵੀ ਇਹ ਗੱਲ ਕਹੀ ਉਹਨਾਂ ਨੂੰ, ਪਰ ਉਹ ਕਹਿੰਦੇ ਨਹੀਂ ਜੀ, ਸਾਰੇ ਸ਼ਹਿਰ ਦੇ ਵਿੱਚ ਹੀ ਸਫਾਈ ਹੈ ਜਿਹੜੀ ਉਹ ਰਾਤ ਨੂੰ ਚੱਲਦੀ ਹੈ।
ਨਹੀਂ ਤੇ ਫਿਰ ਮੈਥੋਂ ਗਾਲਾਂ ਲਏਗਾ, ਉਹਦੇ ਘਰੇ ਕਿਉਂ ਦਿਨੇ ਕਰਾਈ, ਉਸ ਗਲੀ 'ਚ ਦਿਨੇ ਕਿਉਂ ਹੋਈ?
ਅੱਛਾ, ਉਹਨਾਂ ਦੀ ਗਲੀ 'ਚ ਦਿਨੇ ਹੋਈ ਹੈ। ਹੈਂ?
ਉਹਨਾਂ ਦੀ ਗਲੀ 'ਚੋਂ ਦਿਨੇ ਸਫਾਈ ਕਰਕੇ 2-3 ਹੋਰ ਸਾਫ਼ ਕਰਕੇ ਫਿਰ ਰਾਤ ਨੂੰ ਆਈ ਸਾਡੇ।
ਓਕੇ।
ਠੀਕ ਹੈ, ਠੀਕ ਹੈ ਬਾਊ ਜੀ।
ਮੇਰੇ ਮੂੰਹ ਤੇ ਲਿਓ, ਮੈਂ ਮੂੰਹ ਤੇ ਗੱਲ ਕਰਨ ਨੂੰ ਤਿਆਰ ਬੈਠਾ।
ਠੀਕ ਆ, ਉਹ ਵੀ ਕਹਿੰਦੇ ਆ ਵੀ ਮੇਰੇ ਕੋਲੇ ਬਿਠਾਓ, ਮੈਂ ਗੱਲ ਕਰਨ ਨੂੰ। ਚਲੋ ਆਪਾਂ ਬੈਠ ਕੇ ਗੱਲ ਕਰਾਂਗੇ ਜਲਦੀ।